ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਵੰਤ ਸਿੰਘ ਆ, ਮੈਂ ਤਰਨਤਾਰਨ ਤੋਂ ਬਿਲੋਂਗ ਕਰਦਾ ਹਾਂ। ਅੱਜ ਮੈਂ ਆਪਣੇ ਅੱਖਰ ਊੜਾ, ਐੜਾ, ਈੜੀ ਬਾਰੇ ਅਪਲੋਡ ਵੀਡੀਓ ਕਰ ਦਿੱਤੀਆਂ ਹਨ ਤੇ ਅੱਜ ਮੇਰਾ ਸੱਸੇ ਦਾ ਅੱਖਰ ਹੈ। ਸੋ ਅੱਜ ਮੈਂ ਗੱਲ ਕਰਾਂਗਾ ਸੋ ਸਿੱਖਣ ਤੇ ਸੋਚਣ ਤੇ। ਖੜ ਖੜੇ ਪਾਣੀ ਹਮੇਸ਼ਾ ਬੋ ਮਾਰਦੇ ਹਨ ਤੇ ਚਲਦੇ ਪਾਣੀ ਹਮੇਸ਼ਾ ਸੋਹਣੇ ਲੱਗਦੇ ਹਨ। ਸਿੱਖਣਾ ਸਿੱਖਣਾ ਬਹੁਤ ਹੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਜਿਹੜੀ ਇਨਸਾਨ ਨੇ ਸਿੱਖਣਾ ਹੈ, ਉਹ ਸੱਠ ਸਾਲ ਦੀ ਉਮਰ 'ਚ ਵੀ ਸਿੱਖ ਸਕਦਾ ਹੈ, ਸੱਤਰ ਸਾਲ ਦੀ ਵੀ, ਜਾਂ ਉਹ ਦਸ ਸਾਲ ਦਾ ਬੱਚਾ ਵੀ ਹੋਵੇ ਤਾਂ ਵੀ ਉਹ ਸਿੱਖ ਸਕਦਾ ਹੈ। ਜਿਸ ਇਨਸਾਨ ਨੇ ਸੋਚ ਲਿਆ ਕਿ ਮੈਂ ਬਹੁਤ ਸਿੱਖ ਲਿਆ, ਬਹੁਤ ਇੰਟੈਲੀਜੈਂਟ ਹੋ ਗਿਆ ਹਾਂ, ਉਹ ਬਹੁਤ ਜ਼ਿੰਦਗੀ ਦੇ ਵਿੱਚ ਗਲਤ ਸੋਚ ਰਿਹਾ ਹੈ ਜਾਂ ਜ਼ਿੰਦਗੀ 'ਚ ਪਿੱਛੇ ਰਹਿ ਸਕਦਾ ਹੈ। ਸੱਸੇ ਦੇ ਸੋਚਣਾ ਸੋਚ ਸੋਚਣਾ ਇਨਸਾਨ ਲਈ ਬਹੁਤ ਜ਼ਰੂਰੀ ਹੈ। ਜਿਸ ਇਨਸਾਨ ਨੇ ਸੋਚਿਆ ਸੀ ਅੱਜ ਮੈਂ ਆਕਾਸ਼ 'ਚ ਉੱਡਾਂਗਾ, ਤਾਂ ਉਹ ਉਸਨੇ ਜਹਾਜ਼ ਦੀ ਖੋਜ ਕਰ ਲਈ। ਜਿਸ ਇਨਸਾਨ ਨੇ ਸੋਚਿਆ ਹੈ ਕਿ ਅੱਜ ਮੈਂ ਸਿਰਫ ਸੌ ਰੁਪਿਆ ਹੀ ਕਮਾਵਾਂਗਾ, ਪਰਮਾਤਮਾ ਉਸਨੂੰ ਸੌ ਰੁਪਿਆ ਕਮਾਉਣ ਦੀ ਹੀ ਹਿੰਮਤ ਦਿੰਦਾ ਹੈ। ਪਰ ਜੇਕਰ ਉਸਨੇ ਸੋਚ ਲਿਆ ਹੈ ਮੈਂ ਇੱਕ ਹਜ਼ਾਰ ਰੁਪਿਆ ਕਮਾਵਾਂਗਾ ਇੱਕ ਦਿਨ 'ਚ, ਉਸ ਨੂੰ ਇੱਕ ਹਜ਼ਾਰ ਰੁਪਏ ਦਾ ਹੁਨਰ ਉਹ ਪਰਮਾਤਮਾ ਦਿੰਦਾ ਹੈ। ਸੋ ਆਪਣੀ ਸੋਚ ਨੂੰ ਬਹੁਤ ਹੀ ਵਧੀਆ ਸੋ ਕਰੋ ਤੇ ਆਪਣੀ ਯਾਨੀ ਕਿ ਸੋਚਣ ਦੇ ਨਜ਼ਰੀਏ ਨੂੰ ਬਦਲੋ। ਸੋ thank you. ਅਗਲੀ ਵੀਡੀਓ ਮੈਂ ਹਾਹੇ ਤੇ ਅਪਲੋਡ ਕਰਾਂਗਾ। Thank you.